ਭਗਵੰਤ, ਕਿੱਦਾਂ ਲੱਗਦਾ ਟੇਬਲ ਤੇ ਬੈਠ ਕੇ ਰੋਟੀ ਖਾਣ 'ਚ?
ਬਹੁਤ ਵਧੀਆ ਲੱਗਦਾ।
ਹਾਂ, ਕਿੰਨੇ ਸਾਲ ਪਏ ਰਹੇ?
ਚਾਰ ਸਾਲ ਪਏ।
ਚਾਰ ਸਾਲ ਬਿਸਤਰ ਤੇ ਪਏ ਰਹੇ, ਹਨਾ?
ਹਾਂਜੀ।
ਘਰ ਦੇ ਵਿੱਚ ਵੀ ਬੜੇ ਔਖੇ ਹਾਲਾਤਾਂ 'ਚ ਲੈ ਕੇ ਆਏ ਸੀ, ਮੈਨੂੰ ਯਾਦ ਹੈ।
ਕਮਰੇ 'ਚ ਬੰਦ ਹੀ, ਬੰਦ ਕਮਰੇ 'ਚ ਹੀ ਹਾਂ ਜੀ।
ਹੈਂ? ਬੰਦ ਕਮਰੇ 'ਚ, ਨਾ? ਹੁਣ ਦੇਖੋ, ਇ- ਮਤਲਬ ਕਿ ਇਹ ਇਨਸਾਨਾਂ ਵਾਂਗ ਬਹਿ ਕੇ ਖਾਣਾ, ਆਪਾਂ ਗਲਤ ਤਾਂ ਨਹੀਂ ਕਹਿ ਰਹੇ, ਵਧੀਆ ਲੱਗਦਾ ਨਾ ਕਿ ਹਾਂ, ਬੰਦਾ ਆਪ ਟੇਬਲ ਤੇ ਬੈਠ ਕੇ ਰੋਟੀ ਖਾ ਰਿਹਾ ਨਾ।
ਹਾਂਜੀ ਹਾਂਜੀ।
ਸੋ ਘਰੋਂ ਨਿਕਲਣਾ ਪੈਂਦਾ ਨਾ?
ਹਾਂਜੀ, ਨਿਕਲਣਾ ਪੈਂਦਾ ਸਮਾਂ, ਬੈੱਡ ਛੱਡਣਾ ਪੈਂਦਾ ਜੀ, ਹਾਂਜੀ, ਸਮਾਂ ਦੇਣਾ ਪੈਂਦਾ ਜੀ।
ਘਰੋਂ ਬੈੱਡ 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 ਛੱਡਣਾ ਪੈਣਾ ਹੈ ਹੈਨਾ? ਸਮਾਂ ਦੇਣਾ ਪੈਂਦਾ ਹੈ।
ਹਾਂਜੀ, ਬਾਕੀ ਸਾਰਾ ਕੁਝ ਜ਼ਿੰਦਗੀ ਵਾਪਸ ਆ ਜਾਂਦੀ ਹੈ।
ਹਮ। ਭਾਈ, ਕਿੱਥੋਂ ਆਏ ਹੋ?
ਸਤਿ ਸ੍ਰੀ ਅਕਾਲ, ਬਲਾਚੌਰ ਤੋਂ ਜੀ।
ਕਿੰਨੇ ਸਾਲ ਬਾਅਦ ਬੈਠ ਕੇ ਇਦਾਂ ਕੋਈ ਕੰਮ ਕਰ ਰਹੇ ਹੋ?
ਚਾਰ ਸਾਲ ਬਾਅਦ ਜੀ, ਚਾਰ ਸਾਲ ਬਾਅਦ।
ਹੈਂ? ਚਾਰ ਸਾਲ ਬਾਅਦ। ਚਾਰ ਸਾਲ ਦੇ ਬਿਸਤਰ ਤੇ ਸੀਗੇ
ਚਾਰ ਸਾਲ ਬਿਸਤਰ ਤੇ ਸੀਗੇ ਜੀ।
ਘਰ ਦੇ ਅੰਦਰ? ਹਾਂ,
ਘਰ ਦੇ ਅੰਦਰ ਬਸ ਚੱਕ ਕੇ ਬੱਚੇ ਬਾਹਰ ਰੱਖ ਦਿੰਦੇ ਸੀ। ਚੱਕ ਚਾ
ਸੱਚੀ ਦੱਸਿਓ, ਕਿਵੇਂ ਲੱਗ ਰਿਹਾ ਆਪ ਕੁਝ ਕੁਝ ਵੀ ਕਰਕੇ, ਚਾਹੇ ਤੁਸੀਂ ਇੱਥੇ ਭਾਂਡੇ ਮਾਂਜਣ ਦੀ ਸੇਵਾ ਕਰ ਦਿੰਦੇ ਹੋ, ਚਾਹੇ ਪਿਆਜ਼ ਵੱਢ ਰਹੇ ਹੋ, ਚਾਹੇ ਕੁਝ ਵੀ ਕਰ ਰਹੇ ਹੋ,
ਬਹੁਤ ਹੀ ਵਧੀਆ ਜੀ, ਬਹੁਤ ਵਧੀਆ ਲੱਗਦਾ ਜੀ, ਬਹੁਤ ਹੀ ਵਧੀਆ।
ਲ- ਹਨਾ, ਇਸ- ਲੱਗਦਾ ਕੁਝ ਵਾਪਸੀ ਕਰ ਰਹੇ ਹੋ ਜ਼ਿੰਦਗੀ 'ਚ?
ਹਾਂਜੀ, ਖੁਸ਼ ਹੋ ਕੇ ਬਾਹਰ ਆਉਂਦੇ, ਸਾਨੂੰ ਕੰਮ ਮਿਲਦਾ ਜੀ। ਸਭ ਕੁਛ ਹੈ ਜੀ ਬਾਹਰ, ਸਾਨੂੰ ਬਾਹਰ ਦੀ ਹਵਾ ਮਿਲਦੀ ਹੈ, ਹਰ ਚੀਜ਼ ਦੇਖਣ ਨੂੰ ਮਿਲਦੀ ਤੇ ਖੁਸ਼ ਹੁੰਦੇ ਸੀ ਤਾਂ ਸਾਨੂੰ ਬਾਹਰ ਕੰਮ ਮਿਲੇ ਪਰਮਾਤਮਾ ਨੇ।
ਉਹ ਟਾਈਮ ਯਾਦ ਆ ਜਦ ਅੰਦਰ ਪਏ ਦੁਬਾਰਾ ਦੇਖਦੇ ਹੁੰਦੇ ਸੀਗੇ?
ਉਹੀ ਉਹ ਟਾਈਮ ਜ਼ਿਆਦਾ ਹੀ ਪਰਮਾਤਮਾ ਨੇ ਬੜੀ ਕਰ ਪਰ ਕਿਰਪਾ ਕੀਤੀ ਤੇ ਸਾਡੇ ਤੁਸੀਂ ਵੀਰ ਜੀ ਹੋਣੀ, ਦੀਦੀ ਜੀ ਹੋਣੀ।
ਹੁਣ ਤੁਹਾਡਾ ਆਤਮ ਵਿਸ਼ਵਾਸ ਵੱਧ ਰਿਹਾ ਹੈ ਕਿ ਹਾਂ, ਮੈਂ ਕੰਮ ਕਰ ਸਕਦਾ, ਕਈ ਤਰ੍ਹਾਂ ਦੇ ਕਈ ਤਰ੍ਹਾਂ ਦੇ ਕੰਮ ਕਰ ਸਕਦਾ ਮੈਂ, ਹਨਾ?
ਹਾਂਜੀ, ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ। ਹਾਂਜੀ
ਹੁਣ ਮਲ ਮੂਤਰ ਆਪ ਕਰਦੇ ਹੋ, ਸਫਾਈ ਆਪਣੀ ਆਪ ਕਰਦੇ ਹੋ, ਤੇ ਛੋਟੇ ਵੱਡੇ ਕੰਮ ਵੀ ਕਰ ਰਹੇ ਹੋ ਘਰ, ਜੋ ਘਰਾਂ ਦੇ ਵਿੱਚ ਆਪਾਂ ਕਰਦੇ ਹਾਂ, ਹਨਾ?
ਹਾਂਜੀ, ਆਪ ਜੀ। ਹਾਂਜੀ, ਕਰਾਂਗੇ ਜੀ, ਫੁੱਲ ਕਰਾਂਗੇ, ਵਧਾਂਗੇ ਜੀ।
ਹੌਲੀ ਹੌਲੀ ਹੋਰ ਆਪਾਂ ਅੱਗੇ ਵਧਣਾ ਹੈ, ਇਹ ਸ਼ੁਰੂਆਤ ਹੈ।
ਹਾਂਜੀ,
ਛੋਟੇ ਛੋਟੇ ਕੰਮ ਕਰਦੇ ਰਹੋਗੇ, ਤੁਹਾਨੂੰ ਤੁਹਾਡਾ ਆਤਮ ਵਿਸ਼ਵਾਸ ਵਧੀ ਜਾਣਾ ਹੈ।
ਇੰਨਾ ਵਿਸ਼ਵਾਸ ਹੈਗਾ ਜੀ ਇੱਥੇ ਸੇਵਾ ਜ਼ਰੂਰ ਕਰਨ ਲਾਇਕ ਹੋਵੇ ਤਾਂ ਕਰਾਂਗੇ, ਕਰਨ ਲਾਇਕ ਹੋਊਗਾ ਵੀ ਕਰਾਂਗੇ ਵੀ, ਇੰਨਾ ਕੁ ਵਿਸ਼ਵਾਸ ਪਰਮਾਤਮਾ ਨੇ ਬਣਾਇਆ ਜੀ।
ਹਾਂ, ਚਲੋ, ਸ਼ੁਕ ਸ਼ੁਕਰ ਸ਼ੁਕਰ। ਨਹੀਂ, ਮੈਨੂੰ ਮੈਨੂੰ ਯਾਦ ਹੈ, ਦੇਖੋ, ਅ, ਅ, ਭੈਣ ਜੀ ਉਹਨਾਂ ਨੇ, ਤੁਹਾਡੇ ਵਾਈਫ ਨੇ ਇਹਨਾਂ ਇਹਨਾਂ ਦੇ ਭਰਾ ਨੂੰ ਜੋ ਜਾ ਕੇ ਉੱਪਰ ਗੱਲਾਂ ਬੋਲੀਆਂ ਨਾ, ਸ਼ਬਦ ਬੋਲੇ ਆ, ਉਹਦੇ ਨਾਲ ਜ਼ਿੰਦਗੀ ਬਚ ਗਈ। ਨਹੀਂ ਉਹ ਹਾਰ ਚੱਲਿਆ ਸੀ ਇੱਕ ਵਾਰੀ। ਉਹ ਮੈਂ ਨਹੀਂ ਕਰ ਸਕਦਾ, ਉਹ ਤੁਸੀਂ ਕਰ ਸਕਦੇ ਹੋ, ਤੁਸੀਂ ਇੱਥੇ ਹੋ ਨਾ। ਉਹ ਜਿਹੜਾ ਉਹਨੂੰ ਹੌਸਲਾ ਦਿੱਤਾ ਨਾ, ਇਹ ਬਹੁਤ ਬ- ਇਹ ਜਿਹੜਾ ਥਾਪੜਾ ਹੈ ਨਾ ਥੋੜਾ ਜਿਹਾ ਦੇਣਾ ਪਿੱਠ ਤੇ, ਹਾਂ ਕੋਈ ਨਹੀਂ ਪੁੱਤ, ਹੋ ਜਾਏਗਾ ਠੀਕ, ਹੋ ਜਾਏਗਾ, ਇਹ ਬਹੁਤ ਵੱਡੀ ਗੱਲ ਹੁੰਦੀ ਹੈ।
ਬਿਲਕੁਲ ਜੀ। ਅਸੀਂ ਵੀ ਇਹਨਾਂ ਨੂੰ ਵੀਰ ਜੀ ਹੁਣਾਂ ਨੂੰ ਦੇਖ ਕੇ, ਸਾਰਿਆਂ ਨੂੰ ਇੱਕ ਦੂਜੇ ਨੂੰ ਦੇਖ ਕੇ ਹੀ ਹੌਸਲਾ ਵਧਿਆ ਵੀ ਅਸੀਂ ਕਰ ਸਕਦੇ ਹਾਂ।
ਹਾਂ
ਅੱਜ ਮੈਨੂੰ ਡਾਕਟਰ ਵੀਰ ਹੁਣੀ ਪਹਿਲੀ ਵਾਰ ਖੜਾ ਵੀ ਕੀਤਾ ਜੀ, ਖੜਾ ਵੀ ਕੀਤਾ, ਚਾਰ ਸਾਲ ਬਾਅਦ ਤੋਰਿਆ ਵੀ ਤੇ ਬਹੁਤ ਹੀ ਵਧੀਆ ਲੱਗੀ, ਆ ਕੇ ਨੀਂਦ ਆ ਗਈ, ਭੁੱਖ ਵੀ ਪੂਰੀ ਲੱਗੀ, ਰੋਟੀ ਖਾਧੀ ਰੱਜ ਕੇ ਤੇ ਹੁਣ ਪਤਾ ਲੱਗਿਆ
ਹਾਂ, ਚਾਰ ਸਾਲ ਬਾਅਦ ਖੜੇ ਹੋਏ ਹੋਣੇ। ਹਾਂ, ਤੁਸੀਂ ਰੋਟੀ ਨਾ ਇੱਥੇ ਡਾਈਨਿੰਗ ਟੇਬਲ ਤੇ ਬੈਠ ਕੇ ਖਾਇਆ ਕਰੋ, ਆਪ ਬਿਸਤਰ ਤੇ ਬਹਿ ਕੇ ਨਾ ਖਾਇਆ ਕਰੋ।
ਖਾਇਆ ਕਰਾਂਗੇ ਜੀ ਥੋੜ੍ਹੀ ਜਿਹੀ, ਕੋਈ ਗੱਲ ਨਹੀਂ, ਹੋ ਜਾਣਾ ਜੀ ਥੋੜ੍ਹੀ ਜਿਹੀ ਬਸ।
ਹਾਂ, ਵਰਮਾ ਜੀ, ਕੀ ਹਾਲ ਚਾਲ ਨੇ? ਵਧੀਆ।
ਤੁਸੀਂ ਕਿੰਨੇ ਸਾਲ ਬਾਅਦ ਬੈਠ ਕੇ, ਆਪ ਬੈਠ ਕੇ ਕਿਸੇ ਵੀ ਤਰ੍ਹਾਂ ਦਾ ਵੀ ਇਸ ਤਰ੍ਹਾਂ ਕੋਈ ਕੰਮ ਕਰ ਰਹੇ ਹੋ?
ਮੈਂ ਢਾਈ ਇੱਕ ਸਾਲ ਬਾਅਦ ਢਾਈ ਇੱਕ ਸਾਲ ਬਾਅਦ ਬੈਠਾ।
ਥੋੜਾ ਉੱਚਾ ਬੋਲਿਓ। ਢਾਈ ਇੱਕ ਸਾਲ ਬਾਅਦ ਆ।
ਹਾਂਜੀ ਜੀ।
ਸੋ ਵਾਹਿਗੁਰੂ, ਅ, ਦੇਸੀ ਭਾਸ਼ਾ 'ਚ ਦੱਸੀਏ, ਜਿਨ੍ਹਾਂ ਦੀ ਰੀੜ੍ਹ ਦੀ ਹੱਡੀ ਟੁੱਟ ਜਾਂਦੀ ਹੈ, ਸਪਾਈਨਲ ਕੋਰਡ ਇੰਜਰੀ ਹੋ ਜਾਂਦੀ ਹੈ, ਉਹਨਾਂ ਦੇ ਨਾਲ ਸੇਵਾ ਸਹਿਯੋਗ ਚੱਲਦਾ ਹੈ। ਔਰ ਵੀਰ ਹੁਣੀ ਇਲਾਜ ਵੀ ਕਰਾ ਕੇ ਇੱਥੇ ਆਪ ਵੀ ਸੇਵਾ ਦੇ ਵਿੱਚ ਹਿੱਸਾ ਪਾਉਂਦੇ ਨੇ, ਹਨਾ। ਵੀਰ ਸੰਗਰੂਰ ਤੋਂ ਨੇ, ਇੱਥੇ ਇਲਾਜ ਕਰਾ ਕੇ ਆਪਣੇ ਬੈੱਡ ਸੋਰ ਠੀਕ ਕਰਾ ਕੇ ਵਿੱਚ ਸੇਵਾ 'ਚ ਹਿੱਸਾ ਪਾ ਰਹੇ, ਬਾਕੀ ਮਰੀਜ਼ਾਂ ਦੇ ਨਾਲ ਸੇਵਾ ਦੇ ਵਿੱਚ ਸਹਿ- ਸਹਿਯੋਗ ਕਰ ਰਹੇ ਹਨ। ਸੋ ਇਹ ਸੰਗਤ ਰੂਪ 'ਚ ਇਕੱਠੇ ਰਲ ਮਿਲ ਕੇ ਚੱਲਦਾ ਨਾ।